ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਂ ਸਾਰੇ ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਦੇਖੋ ਜੀ, ਬੰਦਾ ਕਮਾਈ ਕਰਦਾ ਹੈ, ਕਿਸ ਲਈ ਕਰਦਾ ਹੈ? ਜਦੋਂ ਅਸੀਂ ਆਪਣੇ ਮਾਂ-ਪਿਓ ਦੀ ਸੇਵਾ ਨਹੀਂ ਕਰ ਸਕਦੇ, ਪੈਸਾ ਤਾਂ ਕਿਸੇ ਨੇ ਨਾਲ ਲੈ ਕੇ ਨਾ ਅਜੇ ਤੱਕ ਕੋਈ ਗਿਆ ਤੇ ਨਾ ਕਿਸੇ ਨੇ ਜਾਣਾ।
ਕਿ ਮਾਂ-ਬਾਪ, ਜਿਵੇਂ ਗੌਤਮ ਮਾਨ ਜੀ ਉਹਨਾਂ ਨੇ ਕਿਹਾ ਕਿ ਮਾਂ-ਬਾਪ ਜਿਹੜੇ ਆ ਉਹ ਦੁਬਾਰਾ ਨਹੀਂ ਮਿਲਦੇ। ਅਸੀਂ ਵੀ ਇਹ ਕਹਾਂਗੇ, ਫੁੱਲ ਕਦੀ ਦੁਬਾਰਾ ਨਹੀਂ ਖਿਲਦੇ, ਮਾਂ-ਬਾਪ ਕਦੇ ਦੁਬਾਰਾ ਨਹੀਂ ਮਿਲਦੇ। ਮਿਲਦੇ ਨੇ ਲੋਕ ਹਜ਼ਾਰਾਂ, ਪਰ ਗਲਤੀਆਂ ਮਾਫ ਕਰਨ ਵਾਲੇ ਮਾਂ-ਬਾਪ ਕਦੇ ਨਹੀਂ ਮਿਲਦੇ।
ਹਰ ਕੋਈ ਚਾਹੁੰਦਾ ਹੈ ਕਿ ਉਸ ਦਾ ਜਨਮਦਿਨ ਜਿਹੜਾ ਹੈ ਉਹ ਵੱਖਰੇ ਅੰਦਾਜ਼ ਦੇ ਨਾਲ ਮਨਾਇਆ ਜਾਵੇ ਤੇ ਅਜਿਹੇ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਯੂਥ ਦੀ, ਤਾਂ ਅੱਜਕੱਲ੍ਹ ਦੀ ਯੂਥ ਕਿਤੇ ਨਾ ਕਿਤੇ ਜਿਹੜਾ ਹੈ ਉਹ ਆਪਣਿਆਂ ਤੋਂ ਜਾਂ ਫਿਰ ਅਸੀਂ ਕਹੀਏ ਬਜ਼ੁਰਗਾਂ ਤੋਂ ਕਿਤੇ ਨਾ ਕਿਤੇ ਪਿਛੜਦੀ ਹੋਈ ਨਜ਼ਰ ਆ ਰਹੀ ਹੈ। ਪਰ ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਯੂਥ ਜੋਇੰਟ ਸੈਕਟਰੀ ਗੌਤਮ ਮਾਨ ਨੇ ਇੱਕ ਵੱਖਰਾ ਅੰਦਾਜ਼ ਜਿਹੜਾ ਉਹ ਚੁਣਿਆ ਹੈ। ਆਪਣਾ ਜਨਮਦਿਨ ਜਿਹੜਾ ਹੈ ਉਹ ਵਰਿੱਧ ਆਸ਼ਰਮ ਚਾਖੋ ਲਾੜੀ ਦੇ ਵਿੱਚ ਜਾ ਕੇ ਉਹਨਾਂ ਨੇ ਬੜੇ ਹੀ ਧੂਮ-ਧਾਮ ਦੇ ਨਾਲ ਤੇ ਬੜੇ ਹੀ ਅਲੱਗ ਤਰੀਕੇ ਦੇ ਨਾਲ ਬਜ਼ੁਰਗਾਂ ਦੇ ਨਾਲ ਮਨਾਇਆ। ਇਹ ਅਜਿਹਾ ਅੱਜ ਹੀ ਨਹੀਂ ਕਰ ਰਹੇ ਉਹ, ਇਸ ਜਨਮ ਦਿਨ ਤੇ ਨਹੀਂ ਕੀਤਾ, ਉਹਨਾਂ ਨੂੰ 3 ਸਾਲ ਹੋ ਗਿਆ ਲਗਾਤਾਰ ਆਪਣਾ ਜਨਮਦਿਨ ਜਿਹੜਾ ਹੈ ਉਹ ਚਾਖੋ ਲਾੜੀ ਵਿਖੇ ਬਜ਼ੁਰਗਾਂ ਦੇ ਨਾਲ ਵਰਿੱਧ ਆਸ਼ਰਮ ਦੇ ਵਿੱਚ ਉਹ ਮਨਾ ਰਹੇ ਨੇ। ਤੇ ਉਹਨਾਂ ਨੇ ਕਿਹਾ ਹੈ ਕਿ ਮੈਨੂੰ ਇਹ ਸਭ ਕਰਕੇ, ਬਜ਼ੁਰਗਾਂ ਦੇ ਨਾਲ ਰਹਿ ਕੇ ਤੇ ਬਜ਼ੁਰਗਾਂ ਦੇ ਨਾਲ ਆਪਣਾ ਜਨਮਦਿਨ ਮਨਾ ਕੇ ਮੈਨੂੰ ਬਹੁਤ ਹੀ ਖੁਸ਼ੀ ਮਿਲਦੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਅਪੀਲ ਕੀਤੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕਿ ਜਿੰਨਾ ਹੋ ਸਕੇ ਬਜ਼ੁਰਗਾਂ ਦੇ ਨਾਲ ਜਿਹੜਾ ਹੈ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਉਹਨਾਂ ਦੇ ਨਾਲ ਸਮਾਂ ਜਿਹੜਾ ਹੈ ਉਹ ਬਿਤਾਇਆ ਜਾ ਸਕੇ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜੇਕਰ ਮੈਂ ਅੱਜ ਕਿਤੇ ਵੀ ਮੁਕਾਮ ਤੇ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਬਜ਼ੁਰਗਾਂ ਦੀ ਜਿਹੜੀਆਂ ਦੁਆਵਾਂ ਨੇ ਉਹ ਮੈਨੂੰ ਉੱਥੋਂ ਤੱਕ ਲੈ ਕੇ ਆਈਆਂ ਨੇ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਘਰ ਦੇ ਵਿੱਚ ਬੈਠੇ ਬਜ਼ੁਰਗਾਂ ਦਾ ਆਦਰ ਸਤਿਕਾਰ ਕਰੀਏ ਤੇ ਆਪਣੇ ਅਜਿਹੇ ਖਾਸ ਦਿਨ ਜਿਹੜੇ ਨੇ ਉਹ ਉਹਨਾਂ ਦੇ ਨਾਲ ਉਹਨਾਂ ਦਾ ਆਸ਼ੀਰਵਾਦ ਲੈ ਕੇ ਮਨਾਈਏ। ਤੇ ਹੋਰ ਕੀ ਕੁਝ ਉਹਨਾਂ ਨੇ ਕਿਹਾ ਉਹ ਵੀ ਸੁਣ ਲੈਂਦੇ ਹਾਂ। ਇਸ ਦੇ ਨਾਲ ਹੀ ਵਰਿੱਧ ਆਸ਼ਰਮ ਦੇ ਵਿੱਚ ਮੌਜੂਦ ਜੋ ਮੈਡਮ ਨੇ, ਉਹਨਾਂ ਨੇ ਵੀ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਹੈ ਤੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ 3 ਸਾਲ ਤੋਂ ਲਗਾਤਾਰ ਇੱਥੇ ਆ ਰਹੇ ਨੇ ਤੇ ਬਜ਼ੁਰਗਾਂ ਦੀ ਸਹਾਇਤਾ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਸੁਣ ਲੈਂਦੇ ਹਾਂ।
ਨਮਸਕਾਰ ਜੀ, ਮੈਂ ਸਭ ਤੋਂ ਪਹਿਲਾਂ ਤਾਂ ਅੱਜ ਬਜ਼ੁਰਗਾਂ ਦੇ ਵਿਹੜੇ ਵਿੱਚ ਗੌਤਮ ਮਾਨ ਜੀ ਪਹੁੰਚੇ ਆ ਆਪਣਾ 25 ਬਰਥਡੇ ਸੈਲੀਬ੍ਰੇਟ ਕਰਨ ਦੇ ਲਈ। ਸੋ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹਮੇਸ਼ਾ ਹੀ ਉੱਚੀਆਂ ਬੁਲੰਦੀਆਂ ਤੇ ਪਹੁੰਚਾਏ ਔਰ ਇਸੇ ਤਰ੍ਹਾਂ ਹੀ ਇਹ ਬਜ਼ੁਰਗਾਂ ਦੇ ਵਿਹੜੇ ਵਿੱਚ ਆਉਂਦੇ ਰਹਿਣ ਔਰ ਬਜ਼ੁਰਗਾਂ ਦੀ ਸਹਾਇਤਾ ਕਰਦੇ ਰਹਿਣ। ਗੌਤਮ ਮਾਨ ਜੀ ਲਗਭਗ ਪਿਛਲੇ 3 ਸਾਲ ਤੋਂ ਸਾਡੇ ਕੋਲ ਆਉਂਦੇ ਰਹੇ ਆ ਔਰ ਹਮੇਸ਼ਾ ਹੀ ਅੱਗੇ ਵੀ ਆਉਣਗੇ, ਕਹਿ ਕੇ ਗਏ ਆ। ਸੋ ਅਸੀਂ ਇਹੀ ਕਹਾਂਗੇ ਕਿ ਇਸੇ ਤਰ੍ਹਾਂ ਹੋਰ ਵੀ ਬਾਕੀ ਨੌਜਵਾਨਾਂ ਨੂੰ ਅਸੀਂ ਇਹੀ ਕਹਾਂਗੇ ਕਿ ਘਰਾਂ ਵਿੱਚ ਬਹੁਤ ਸਾਰੇ ਦਿਨ ਤਿਉਹਾਰ ਮਨਾਏ ਜਾਂਦੇ ਆ, ਸੋ ਤੁਸੀਂ ਆ ਕੇ ਬਜ਼ੁਰਗਾਂ ਦੇ ਨਾਲ ਮਨਾਓ ਤਾਂ ਕਿ ਉਹਨਾਂ ਨੂੰ ਵੀ ਖੁਸ਼ੀ ਫੀਲ ਹੋਏ ਔਰ ਉਹਨਾਂ ਨੂੰ ਵੀ ਇਕੱਲਾਪਨ ਫੀਲ ਨਾ ਹੋਏ ਔਰ ਤੁਹਾਨੂੰ ਵੀ ਵੱਧ ਤੋਂ ਵੱਧ ਖੁਸ਼ੀ ਮਿਲੇ।
ਮੈਮ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੋਗੇ ਜਿਹਦੇ ਕੋਲ ਸਭ ਕੁਝ ਹੁੰਦੇ ਸੁੰਦੇ ਵੀ ਜਿਹੜੇ ਆਪਣੇ ਬਜ਼ੁਰਗਾਂ ਦੀ ਕੇਅਰ ਨਹੀਂ ਕਰਦੇ ਔਰ ਆਸ਼ਰਮਾਂ ਦੇ ਵਿੱਚ ਭੇਜ ਦਿੰਦੇ ਆ?
ਦੇਖੋ, ਉਹਨਾਂ ਲੋਕਾਂ ਨੂੰ ਤਾਂ ਮੇਰਾ ਇਹੀ ਸੁਨੇਹਾ ਹੈਗਾ ਕਿ ਮਾਂ-ਬਾਪ, ਜਿਵੇਂ ਗੌਤਮ ਮਾਨ ਜੀ ਉਹਨਾਂ ਨੇ ਕਿਹਾ ਕਿ ਮਾਂ-ਬਾਪ ਜਿਹੜੇ ਆ ਉਹ ਦੁਬਾਰਾ ਨਹੀਂ ਮਿਲਦੇ। ਅਸੀਂ ਵੀ ਇਹ ਕਹਾਂਗੇ, ਫੁੱਲ ਕਦੀ ਦੁਬਾਰਾ ਨਹੀਂ ਖਿਲਦੇ, ਮਾਂ-ਬਾਪ ਕਦੇ ਦੁਬਾਰਾ ਨਹੀਂ ਮਿਲਦੇ। ਮਿਲਦੇ ਨੇ ਲੋਕ ਹਜ਼ਾਰਾਂ, ਪਰ ਗਲਤੀਆਂ ਮਾਫ ਕਰਨ ਵਾਲੇ ਮਾਂ-ਬਾਪ ਕਦੇ ਨਹੀਂ ਮਿਲਦੇ। ਸੋ ਇਸ ਲਾਈਨ ਤੋਂ ਹੀ ਬਹੁਤ ਕੁਝ ਸਿੱਖਿਆ ਜਾਂਦਾ ਕਿ ਮਾਂ-ਬਾਪ ਜਿਹੜੇ ਆ ਪਰਮਾਤਮਾ ਦਾ ਰੂਪ ਹੁੰਦਾ। ਜੇਕਰ ਅਸੀਂ ਮਾਂ-ਬਾਪ ਨੂੰ ਨਹੀਂ ਸੰਭਾਲਾਂਗੇ, ਸਮਝੋ ਅਸੀਂ ਪਰਮਾਤਮਾ ਨੂੰ ਵੀ ਭੁੱਲ ਚੁੱਕੇ ਹਾਂ, ਅਸੀਂ ਪਰਮਾਤਮਾ ਨੂੰ ਵੀ ਨਹੀਂ ਜਾਣ ਪਾ ਰਹੇ।
ਮੈਮ, ਅੱਜ ਕੱਲ੍ਹ ਦੇ ਬੱਚੇ ਸ਼ੌਕੀਨ ਹੈ, ਆਪਣੇ ਬਰਥਡੇ ਪਾਰਟੀਆਂ ਹੋਟਲਾਂ, ਪੈਲੇਸਾਂ ਦੇ ਵਿੱਚ ਮਨਾਉਂਦੇ ਨੇ। ਮਾਨ ਸਾਹਿਬ ਇੱਥੇ ਆਏ ਨੇ ਔਰ ਉਹਨਾਂ ਬੱਚਿਆਂ ਨੂੰ ਕੀ ਮੈਸੇਜ ਦੋਗੇ ਜਿਹੜੇ ਹੋਟਲਾਂ ਦੇ ਵਿੱਚ ਆਪਣੇ ਬਰਥਡੇ ਪਾਰਟੀਆਂ ਮਨਾਉਂਦੇ ਨੇ, ਕਿ ਇਸ ਜਗ੍ਹਾ ਦੇ ਵਿੱਚ ਆ ਕੇ ਉਹਦੇ ਵੱਲੋਂ ਵੀ ਦੇਖਣਾ ਚਾਹੀਦਾ?
ਬਿਲਕੁਲ ਜੀ, ਮੈਂ ਉਹਨਾਂ ਸਾਰੇ ਨੌਜਵਾਨਾਂ ਨੂੰ ਇਹੀ ਗੱਲ ਕਹਾਂਗੀ ਕਿ ਅਸੀਂ ਬਰਥਡੇ ਸੈਲੀਬ੍ਰੇਟ ਕਰਨ ਦੇ ਲਈ ਹੋਟਲਾਂ, ਰੈਸਟੋਰੈਂਟਾਂ ਦੇ ਵਿੱਚ ਜਾਂਦੇ ਹਾਂ, ਜਿੱਥੇ ਸਾਡਾ ਬਹੁਤ ਜ਼ਿਆਦਾ ਖਰਚਾ ਕਰਦੇ ਹਾਂ। ਸੋ ਉੱਥੇ ਸਾਨੂੰ ਇੱਕ ਉਹ ਚੀਜ਼ ਨਹੀਂ ਮਿਲਦੀ ਜਿਹੜੀ ਇੱਥੇ ਆ ਕੇ ਮਿਲਦੀ ਹੈ। ਇੱਥੇ ਜਦੋਂ ਅਸੀਂ ਬਜ਼ੁਰਗਾਂ ਦੇ ਨਾਲ ਜਨਮ ਦਿਨ ਮਨਾਉਂਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਦੁਆਵਾਂ ਜਿਹੜੀਆਂ ਬਜ਼ੁਰਗਾਂ ਵੱਲੋਂ ਦਿੱਤੀਆਂ ਜਾਂਦੀਆਂ। ਸੋ ਮੈਂ ਚਾਹੁੰਦੀ ਹਾਂ ਕਿ ਦੁਆਵਾਂ ਤੋਂ ਉੱਪਰ ਕੁਝ ਨਹੀਂ ਹੈਗਾ। ਇਸ ਕਰਕੇ ਤੁਸੀਂ ਵੀ ਸਾਰੇ ਬ੍ਰਿਧ ਆਸ਼ਰਮ ਦੇ ਵਿੱਚ ਆਓ, ਬਜ਼ੁਰਗਾਂ ਤੋਂ ਆਸ਼ੀਰਵਾਦ ਪ੍ਰਾਪਤ ਕਰੋ।
ਅੱਜ ਨਹੀਂ ਜੀ, ਮੈਂ ਹਰ ਸਾਲ ਇੱਥੇ ਪਿਛਲੇ ਮੈਂ ਕੰਟੀਨਿਊ 2 ਸਾਲਾਂ ਤੋਂ ਇੱਥੇ ਆ ਰਿਹਾ ਜੀ ਤੇ ਅੱਜ ਵੀ ਮੇਰਾ ਥੋੜਾ ਸ਼ਡਿਊਲ ਚਲੋ ਬਿਜ਼ੀ ਸੀਗਾ, ਫਿਰ ਵੀ ਮੈਂ ਥੋੜਾ ਜਿਹਾ ਲੇਟ ਹੋ ਗਿਆ। ਉਹਦੇ ਲਈ ਮੈਂ ਸਾਰੇ ਬਜ਼ੁਰਗਾਂ ਤੋਂ ਸ਼ਮਾ ਵੀ ਮੰਗੀ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੈਂ ਸਾਰੇ ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਔਰ ਮੈਂ ਇਹ ਕਹਿਣਾ ਚਾਹੂੰਗਾ ਕਿ ਸਾਰੇ ਲੋਕ, ਖਾਸ ਕਰਕੇ ਯੁਵਾ ਪੀੜ੍ਹੀ, ਆਪਣਾ ਜਿਹੜਾ ਇੱਦਾਂ ਦਾ ਖਾਸ ਦਿਨ ਹੈ ਜਿਹੜਾ, ਜਿਸ ਦਿਨ ਸਾਨੂੰ ਪ੍ਰਮਾਤਮਾ ਨੇ ਇਸ ਧਰਤੀ ਤੇ ਜਨਮ ਦਿੱਤਾ ਹੈ, ਸਾਨੂੰ ਇਹ ਖਾਸ ਦਿਨ ਜਿਹੜਾ ਉਹਨਾਂ ਬਜ਼ੁਰਗਾਂ ਦੇ ਜਿਹੜਾ ਆਸ਼ੀਰਵਾਦ ਦੇ ਨਾਲ ਜਿਹੜਾ ਸਟਾਰਟ ਕਰਨਾ ਚਾਹੀਦਾ ਹੈ, ਜਿਨ੍ਹਾਂ ਦਾ ਕੋਈ ਸਹਾਰਾ ਨਾ ਹੋਵੇ, ਕਿਉਂਕਿ ਬਜ਼ੁਰਗ ਮਾਤਾਵਾਂ ਦਾ ਆਸ਼ੀਰਵਾਦ ਸਮਝ ਲਓ ਕਿ ਰੱਬ ਦਾ ਆਸ਼ੀਰਵਾਦ ਹੈ। ਸੋ ਮੈਂ ਅੱਜ ਉਹਨਾਂ ਦਾ ਸਭ ਜਿਹੜੇ ਇੱਥੇ ਆਸ਼ਰਮ ਦੇ ਵਿੱਚ ਰਹਿ ਰਹੇ ਆ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਰੇ ਨਾਲ ਸਾਡੇ ਐਡਵੋਕੇਟ ਨਿਪੁੰਨ ਮੱਟੂ ਜੀ, ਆਪਣੇ ਸਾਡੇ ਭਗਵਾ ਸੇਨਾ ਤੋਂ ਨੇ ਰਾਸ਼ਟਰੀ ਅਧਿਅਕਸ਼ ਸੌਰਵ ਗੁਪਤਾ ਜੀ, ਕਰਨਪੁਰੀ ਜੀ, ਜਤਿੰਦਰ ਕਾਟਲ ਜੀ, ਗੁਲਸ਼ਨ, ਪਵਨਦੀਪ, ਇਹ ਸਾਰੀ ਮੇਰੀ ਟੀਮ ਆਈ ਹੈ ਮੇਰੇ ਨਾਲ। ਔਰ ਸ਼ਾਇਦ ਇਹ ਬਾਕੀ ਸਾਰੀ ਟੀਮ ਮੇਰੇ ਨਾਲ ਇੱਕ ਦੋ ਪਰਸਨ ਨੂੰ ਛੱਡ ਕੇ ਸਾਰੀ ਫਸਟ ਟਾਈਮ ਹੀ ਆਏ ਹੈ। ਸੋ ਮੈਂ ਇਹਨਾਂ ਨੂੰ ਬਹੁਤ ਵਧੀਆ, ਇਹਨਾਂ ਨੂੰ ਵੀ ਲੱਗਾ ਕਿ ਠੀਕ ਹੈ ਜੀ, ਸਾਨੂੰ ਸਾਰਿਆਂ ਨੂੰ ਇੱਥੇ ਜਿਹੜਾ ਕਿ ਆਪਣਾ ਜਿਹੜਾ ਇੱਦਾਂ ਦਾ ਖਾਸ ਦਿਨ ਹੈ ਉਹ ਬਤੀਤ ਕਰਨਾ ਚਾਹੀਦਾ। ਸੋ ਮੈਂ ਸਾਰੇ ਲੋਕਾਂ ਨੂੰ, ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਨੂੰ, ਆਪਣੇ ਹਲਕਾ ਭੋਆ ਦੇ ਲੋਕਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਸਾਰੇ ਆਪਣੇ ਜਿਹੜੇ ਇੱਦਾਂ ਦੇ ਜਿਹੜੇ ਖਾਸ ਦਿਨ ਆ ਉਹ ਇਹਨਾਂ ਬ੍ਰਿਧ ਆਸ਼ਰਮਾਂ ਦੇ ਵਿੱਚ ਉਹ ਬਤੀਤ ਕਰਨ ਔਰ ਇਹਨਾਂ ਬਜ਼ੁਰਗਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਮੈਂ ਤੁਹਾਨੂੰ ਸਾਰਿਆਂ ਨੂੰ ਗਰੰਟੀ ਨਾਲ ਕਹਿੰਦਾ, ਤੁਹਾਡਾ ਕੋਈ ਵੀ ਕੰਮ ਤੁਸੀਂ ਕਦੀ ਵੀ ਅਸਫਲ ਨਹੀਂ ਹੋਵੋਗੇ ਜੇ ਇਹਨਾਂ ਬਜ਼ੁਰਗਾਂ ਦਾ ਆਸ਼ੀਰਵਾਦ ਤੁਹਾਡੇ ਨਾਲ ਹੈ ਜੀ। ਬਹੁਤ ਬਹੁਤ ਧੰਨਵਾਦ। ਪੁੱਛ ਲਓ ਕੁਛ।
ਭਾਜੀ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੋਗੇ ਜਿਨ੍ਹਾਂ ਕੋਲ ਸਭ ਕੁਝ ਹੁੰਦੇ ਸੁੰਦੇ ਵੀ ਆਪਣੇ ਮਾਂ ਪਿਓ ਨੂੰ ਜਿਹੜਾ ਉਹ ਬ੍ਰਿਧ ਆਸ਼ਰਮ ਦੇ ਵਿੱਚ ਛੱਡ ਦਿੰਦੇ ਨੇ?
ਦੇਖੋ ਜੀ, ਬੰਦਾ ਕਮਾਈ ਕਰਦਾ ਹੈ, ਕਿਸ ਲਈ ਕਰਦਾ ਹੈ? ਜਦੋਂ ਅਸੀਂ ਆਪਣੇ ਮਾਪਿਓ ਦੀ ਸੇਵਾ ਨਹੀਂ ਕਰ ਸਕਦੇ, ਪੈਸਾ ਤਾਂ ਕਿਸੇ ਨੇ ਨਾਲ ਲੈ ਕੇ ਨਾ ਅੱਜ ਤੱਕ ਕੋਈ ਗਿਆ ਤੇ ਨਾ ਕਿਸੇ ਨੇ ਜਾਣਾ ਹੈ। ਸੋ ਮੇਰਾ ਇਹ ਮੈਸੇਜ ਹੈ ਉਹਨਾਂ ਲੋਕਾਂ ਲਈ ਕਿ ਮਤਲਬ ਸ਼ਰਮ ਹੈ ਤੁਹਾਡੇ ਉਸ ਕਮਾਈ ਤੇ ਕਿ ਯਾਰ ਤੁਸੀਂ ਆਪਣੇ ਮਾਪਿਓ ਦੀ ਸੇਵਾ ਨਹੀਂ ਕਰ ਰਹੇ, ਆਪਣੇ ਮਾਪਿਓ ਦਾ ਖਿਆਲ ਨਹੀਂ ਰੱਖ ਸਕਦੇ। ਕਹਿੰਦੇ ਨਾ ਕਿ ਜਦੋਂ ਬੱਚਾ ਛੋਟਾ ਹੁੰਦਾ ਹੈ ਤੇ ਮਾਂ ਉਹਨੂੰ ਮਤਲਬ ਬਾਰ-ਬਾਰ ਜਿਹੜਾ ਮਤਲਬ ਉਹਦਾ ਵਧੀਆ ਢੰਗ ਦੇ ਨਾਲ ਜਿਹੜਾ ਪਾਲਣ ਪੋਸ਼ਣ ਕਰਦੀ ਹੈ, ਔਰ ਜਦੋਂ ਬਜ਼ੁਰਗ ਹੋ ਜਾਂਦਾ ਬੱਚਾ, ਉਹਦੇ ਬਜ਼ੁਰਗ ਹੋ ਜਾਂਦਾ ਬੰਦਾ, ਉਹਦੀ ਵੀ ਕੰਡੀਸ਼ਨ ਜਿਹੜੀ ਇੱਕ ਬੱਚੇ ਦੀ ਤਰ੍ਹਾਂ ਹੁੰਦੀ ਹੈ, ਬਟ ਉਦੋਂ ਜਿਹੜੇ ਬੱਚੇ ਆ ਉਹ ਨਹੀਂ ਸੰਭਾਲ ਪਾਉਂਦੇ। ਸੋ ਇਹ ਚੀਜ਼ਾਂ ਸਾਨੂੰ ਸਮਝਣ ਦੀ ਲੋੜ ਹੈ। ਸੋ ਇਹਨਾਂ ਲੋਕਾਂ ਨੂੰ ਮੇਰੀ ਮਤਲਬ ਅਪੀਲ ਹੈ ਕਿ ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਮਾਂ ਪਿਓ ਬਾਰ-ਬਾਰ ਨਹੀਂ ਮਿਲਦੇ, ਬਸ ਇਹੀ ਗੱਲ ਮੈਂ ਕਹੂੰਗਾ, ਮਾਂ ਪਿਓ ਇੱਕੋ ਵਾਰ ਮਿਲੇ ਆ ਔਰ ਰੱਬ ਤੋਂ ਪਹਿਲਾਂ ਮਾਂ ਪਿਓ ਆਉਂਦੇ ਆ। ਸਾਰੇ ਲੋਕ ਆਪਣੇ ਮਾਂ ਪਿਓ ਨੂੰ ਉਹਨਾਂ ਦੀ ਵਧੀਆ ਸੇਵਾ ਕਰਨ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।